Jagbani Punjab Kesari ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਲੋਧੀ ਕਲੱਬ ਰੋਡ ਤੇ। ਲੋਧੀ ਕਲੱਬ ਰੋਡ ਜੋ ਕਿ ਫਿਰੋਜ਼ਪੁਰ ਰੋਡ ਨੂੰ ਜੋ ਕਿ ਪੱਖੋਵਾਲ ਰੋਡ ਦੇ ਨਾਲ ਜੋੜਦਾ ਵਾ। ਇਸ ਰੋਡ ਦੀ ਇੱਕ ਖਾਸੀਅਤ ਹੈ ਕਿ ਇਸ ਰੋਡ ਦੇ ਉੱਤੇ ਜੇਕਰ ਤੁਸੀਂ ਲੰਚ ਟਾਈਮ ਦੇ ਵੇਲੇ ਆਉਂਗੇ, ਯਾਨੀ ਕਿ ਦੁਪਹਿਰ ਦੇ ਸਮੇਂ ਆਉਂਗੇ, ਤਾਂ ਤੁਹਾਨੂੰ ਬਹੁਤ ਜ਼ਿਆਦਾ ਰਸ਼ ਮਿਲੇਗਾ। ਇੱਥੇ ਤੁਹਾਨੂੰ ਬਹੁਤ ਸਾਰੀਆਂ ਕਾਰਟ ਲੱਗੀਆਂ ਹੋਈਆਂ ਮਿਲਣਗੀਆਂ ਫੂਡ ਦੀਆਂ। ਇਹ ਫੂਡ ਹੈ ਜਿਸ ਦੀ ਖਾਸੀਅਤ ਇਹ ਰਹੇਗੀ ਕਿ ਇਹ ਫੂਡ ਜੋ ਕਿ ਘਰ ਦਾ ਬਣਿਆ ਹੋਇਆ ਹੋਵੇਗਾ, ਯਾਨੀ ਕਿ ਫਾਸਟ ਫੂਡ ਨਹੀਂ ਹੋਵੇਗਾ। ਤਸਵੀਰਾਂ ਦੇਖ ਲਓ, ਪੰਜਾਬੀ ਖਾਣਾ ਮਿਲੇਗਾ ਤੁਹਾਨੂੰ, ਘਰ ਦਾ ਖਾਣਾ ਮਿਲੇਗਾ, ਜਿਸ ਦੇ ਵਿੱਚ ਕਿ ਮੱਕੀ ਦੀ ਰੋਟੀ ਮਿਲ ਜੇਗੀ, ਸਾਗ ਮਿਲ ਜੇਗਾ, ਰੋਟੀ ਸਬਜ਼ੀ ਦਾਲ ਮਿਲ ਜੇਗੀ, ਕੜੀ ਚੌਲ ਮਿਲ ਜਾਣਗੇ, ਰਾਜਮਾ ਚਾਵਲ ਮਿਲ ਜੇਗਾ, ਹੋਰ ਵੀ ਜੋ ਰਵਾਇਤੀ ਪੰਜਾਬ ਦੇ ਖਾਣੇ ਨੇ ਉਹ ਮਿਲ ਜਾਣਗੇ। ਔਰ ਖਾਸ ਗੱਲ ਇਹ ਹੈ ਕਿ ਹਰ ਕਿਸੇ ਦਾ ਬਣਾਉਣ ਦਾ ਢੰਗ ਅਲੱਗ ਹੋਵੇਗਾ। ਔਰ ਇਹ ਚੀਜ਼ ਜੋ ਕਿ ਤੁਸੀਂ ਬੜੇ ਲੰਬੇ ਸਮੇਂ ਤੋਂ ਨਹੀਂ ਦੇਖੀ ਹੋਵੇਗੀ, ਤੌੜੀਆਂ ਦੇ ਵਿੱਚ ਜੋ ਕਿ ਇੱਥੇ ਖਾਣਾ ਪਕਵਾਨਾ ਜੋ ਪੱਕ ਰਹੇ ਨੇ। ਸੋ ਇਹ ਆਈਡੀਆ ਤੁਹਾਨੂੰ ਕਿਵੇਂ ਆਇਆ ਜੀ?
ਐਵੇਂ ਹੀ ਆ ਗਿਆ ਵੀਰੇ, ਕੰਮ ਕਰਨੇ ਸੀਗੇ, ਚੱਲ ਤੋੜੀ 'ਚ ਬਣਾ ਲੈਂਦੇ ਆ, ਸਵਾਦ ਕਹਿੰਦੇ ਸੀ, ਸਵਾਦ ਬਣਦਾ ਤੋੜੀਆਂ 'ਚ, ਇਸ ਕਰਕੇ।
ਜੀ, ਅੱਛਾ ਜੀ।
ਆ ਦੇਖ,
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਜੋ ਆਉਂਦੇ ਨੂੰ ਜੀ?
2 ਸਾਲ ਹੋ ਗਏ ਵੀਰੇ ਮੈਨੂੰ।
ਅੱਛਾ ਜੀ। ਤੇ ਇੱਥੇ ਸੜਕ ਤੋਂ ਜਦੋਂ ਗੁਜ਼ਰਦੇ ਆ, ਸਿਰਫ ਪੰਜਾਬੀ ਖਾਣਾ ਮਿਲਦਾ, ਘਰ ਦਾ ਖਾਣਾ ਮਿਲਦਾ ਜੀ?
ਹਾਂਜੀ ਹਾਂਜੀ, ਪੰਜਾਬੀ ਖਾਣਾ ਹੈ, ਘਰ ਦਾ ਬਿਲਕੁਲ ਸਪੈਸ਼ਲ ਖਾਣਾ ਹੈ। ਦੇਖੋ ਸਵਾਦ ਵੀ ਹੈ, ਲੋਕੀ ਕਾਫੀ ਖਾਂਦੀ ਹੈ।
ਜੀ ਜੀ ਜੀ।
ਇਹ ਕੁੜੀ ਨੂੰ ਹੀ ਹੋ ਗਿਆ ਸਾਲ ਤੋਂ ਖਾਂਦੀ ਨੂੰ, ਰੋਜ਼ ਆਉਂਦੀ ਹੈ।
ਅੱਛਾ ਜੀ, ਲੋਕ ਰੋਜ਼ ਆਉਂਦੇ ਨੇ ਇੱਥੇ ਖਾਣ ਤੁਹਾਡੇ ਕੋਲ?
ਹਾਂਜੀ ਹਾਂਜੀ, ਹਾਂ, ਇਹ ਰਾਜਮਾ ਚਾਵਲ ਹੈ।
ਜੀ। ਸੋ ਬਿਲਕੁਲ ਦੇਖ ਸਕਦੇ ਹੋ ਕਿ ਘਰ ਦਾ ਖਾਣਾ ਅਲੱਗ-ਅਲੱਗ ਤਰੀਕੇ ਦੇ ਨਾਲ ਪਕਾਇਆ ਜਾਂਦਾ ਵਾ। ਹਰ ਕਿਸੇ ਦਾ ਪਕਾਉਣ ਦਾ ਢੰਗ ਅਲੱਗ ਹੋ ਸਕਦਾ ਵਾ, ਪਰ ਪੂਰਾ ਰੋਡ ਜੋ ਕਿ ਇਹੀ ਚੀਜ਼ ਤੁਹਾਨੂੰ ਦੇਖਣ ਨੂੰ ਮਿਲੇਗੀ ਜਿਸ ਦੇ ਵਿੱਚ ਕਿ ਪੰਜਾਬੀ ਖਾਣਾ, ਘਰ ਦਾ ਖਾਣਾ ਹੋਵੇਗਾ, ਜਿਸ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਮਿਲ ਜੂਗੀਆਂ ਤੁਹਾਨੂੰ, ਚਾਹੇ ਸਾਗ ਹੋਵੇ, ਜੇਕਰ ਮੌਸਮ ਦੀ ਗੱਲ ਕਰੀਏ ਸਰਦੀਆਂ ਦੇ ਵਿੱਚ ਸਾਗ ਹੈ ਜੋ ਕਾਫੀ ਲੋਕ ਖਾਣਾ ਪਸੰਦ ਕਰਦੇ ਨੇ, ਮੱਕੀ ਦੀ ਰੋਟੀ ਹੈ ਔਰ ਹੋਰ ਵੀ ਕਾਫੀ ਚੀਜ਼ਾਂ ਨੇ। ਲੋਕ ਆਪਣੀਆਂ ਗੱਡੀਆਂ 'ਚ ਆਉਂਦੇ ਨੇ। ਤਸਵੀਰ ਦੇਖ ਸਕਦੇ ਹੋ। ਹੁਣ ਅਗਲੀ ਤੁਹਾਨੂੰ ਇੱਥੇ ਤੁਹਾਨੂੰ ਦਿਖਾਵਾਂਗੇ ਜੀ ਖਾਲਸਾ ਜੀ ਦੇ ਸਪੈਸ਼ਲ ਜੋ ਕਿ ਕੁਲਚੇ ਛੋਲੇ, ਕੜੀ ਚਾਵਲ, ਰਾਜਮਾ ਚਾਵਲ। ਸੋ ਬਿਲਕੁਲ ਗੱਲਬਾਤ ਵੀ ਕਰਾਂਗੇ ਔਰ ਦੇਖ ਸਕਦੇ ਹੋ ਕਿ ਲਗਾਤਾਰ ਤੁਹਾਨੂੰ ਇੱਥੇ ਘਰ ਦਾ ਖਾਣਾ ਹੀ ਮਿਲੂਗਾ, ਲੋਕ ਘਰੋਂ ਬਣਾ ਕੇ ਆਉਂਦੇ ਨੇ, ਕੋਈ ਵੀ ਤੁਹਾਨੂੰ ਇੱਥੇ ਫਾਸਟ ਫੂਡ ਨਹੀਂ ਮਿਲੂਗਾ। ਸੋ ਬਿਲਕੁਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਆ ਲਗਾਉਂਦਿਆਂ ਨੂੰ?
5 ਸਾਲ ਹੋ ਗਏ ਜੀ।
ਜੀ। ਸੋ ਆਈਡੀਆ ਕਿਵੇਂ ਆਇਆ ਘਰ ਦਾ ਖਾਣਾ ਬਣਾਉਣਾ, ਕਿਉਂਕਿ ਫਾਸਟ ਫੂਡ ਦਾ ਦੌਰ ਹੈ, ਕਿੱਦਾਂ ਕੌਨਫੀਡੈਂਸ ਆਇਆ ਜੀ?
ਇਹਨਾਂ ਦਾ ਸੀਗਾ ਜੀ, ਫਾਦਰ ਸਾਹਿਬ ਦਾ।
ਫਾਦਰ ਸਾਹਿਬ ਦਾ ਆਈਡੀਆ ਸੀ।
ਹਾਂ, ਇਹਨਾਂ ਦਾ
ਵਧੀਆ ਚੱਲਦਾ, ਲੋਕ ਪਸੰਦ ਕਰ ਰਹੇ ਘਰ ਦਾ ਖਾਣਾ?
ਬਹੁਤ ਵਧੀਆ ਜੀ, ਕਿਰਪਾ ਰੱਬ ਦੀ, ਆਈ ਚਲਾਈ ਚੱਲੀ ਜਾਂਦੀ ਅੱਜ ਦੇ ਟਾਈਮ 'ਚ।
ਜੀ
ਆਪਾਂ ਚੁੱਲ੍ਹਿਆਂ ਤੇ ਬਣਾ ਕੇ ਲਿਆਉਂਦੇ ਆ,
ਬਾਕੀ ਆਪਣਾ।
ਜੀ।
ਚੁੱਲ੍ਹਿਆਂ ਦਾ ਬਣਦਾ ਸਾਰਾ ਆਪਣਾ।
ਅੱਛਾ ਜੀ, ਗੈਸ ਸਿਲੰਡਰ ਦੀ ਵਰਤੋਂ ਨਹੀਂ ਹੁੰਦੀ?
ਨਹੀਂ ਨਹੀਂ ਨਹੀਂ, ਚੁੱਲ੍ਹਿਆਂ ਤੇ ਬਣਾ ਕੇ ਲਿਆਉਂਦੇ ਸਾਰਾ।
ਜਿਵੇਂ ਪਿੰਡਾਂ 'ਚ ਬਣਦਾ ਸੀ ਪਹਿਲਾਂ, ਇਸ ਤਰ੍ਹਾਂ ਲਿਆਉਂਦੇ।
ਫਿਰ ਕੀ ਕੀ ਬਣਾ ਕੇ ਲੈ ਕੇ ਆਉਂਦੇ ਹੋ? ਡੇਲੀ ਉਹੀ ਰਹਿੰਦਾ ਜਾਂ ਫਿਰ ਚੇਂਜ ਕਰਦੇ ਰਹਿੰਦੇ ਹੋ?
ਨਹੀਂ, ਕੜੀ ਚੌਲ, ਰਾਜਮਾ ਚੌਲ, ਚਾਟੀ ਦੀ ਲੱਸੀ, ਕੁਲਚੇ ਛੋਲੇ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਸਿੰਪਲ ਰੋਟੀ।
ਜੀ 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 ਜੀ। ਅੱਛਾ, ਸਾਰੀ ਸੜਕ ਹੀ ਇਹ ਬਣ ਗਈ ਹੈ ਘਰ ਦਾ ਖਾਣਾ, ਸਾਰੀ ਫਾਸਟ ਫੂਡ ਕਿਤੇ ਨਹੀਂ ਮਿਲਣਾ ਉਰੇ ਜੀ?
ਨਹੀਂ ਜੀ, ਇਹ ਸਭ ਤੋਂ ਪਹਿਲਾਂ ਆਪਾਂ ਹੀ ਸ਼ੁਰੂ ਕੀਤਾ ਸੀ ਕੰਮ, ਕੋਈ ਨਹੀਂ ਸੀਗਾ।
ਅੱਛਾ ਜੀ,
ਬਾਅਦ ਚ ਵੇਖ ਵੇਖ ਕੇ ਲਾ ਲੀਆਂ ਸਾਰਿਆਂ ਨੇ।
ਬਿਲਕੁਲ
ਸ਼ੁਰੂ ਚ ਆਪਣਾ ਹੀ ਕੰਮ ਆ ਪਹਿਲਾਂ।
ਜੀ। ਸੋ ਚੰਗਾ ਲੱਗਦਾ ਸਾਰੇ ਪੰਜਾਬੀ ਭਰਾ ਭੈਣ ਇੱਧਰ ਸਾਰੇ ਹੀ ਕੰਮ ਕਰ ਰਹੇ ਜੀ।
ਬਹੁਤ ਵਧੀਆ ਕੰਮ ਕਰਨ ਲੱਗ ਪਏ ਲੋਕ, ਪਹਿਲਾਂ ਕੰਮ ਨਹੀਂ ਕਰਦੇ ਸੀਗੇ।
ਜੀ ਬਿਲਕੁਲ ਬਿਲਕੁਲ
ਆਪਾਂ ਨੂੰ ਵੇਖ ਵੇਖ ਸ਼ੁਰੂ ਕਰਤਾ ਸਾਰਿਆਂ ਨੇ, ਲੱਗ ਗਏ ਹੁਣ।
ਜੀ। ਸੋ ਐਗਜ਼ਾਮਪਲ ਸੈੱਟ ਕਰਤੀ ਤੁਸੀਂ ਔਰ ਲੋਕੀ ਅੱਗੇ ਅੱਗੇ ਫੋਲੋ ਕਰਦੇ ਹੋਏ ਤੁਹਾਨੂੰ ਇੱਥੇ ਪਹੁੰਚੇ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ।
ਜੀ। ਸੋ ਬਿਲਕੁਲ ਜੋ ਕਿ ਲੰਬੇ ਸਮੇਂ ਤੋਂ 5 ਸਾਲ ਤੋਂ ਇੱਥੇ ਜੋ ਕਿ ਕਾਰਟ ਲਗਾ ਰਹੇ ਨੇ, ਇਹਨਾਂ ਨੂੰ ਦੇਖ ਕੇ ਹੋਰ ਵੀ ਲੋਕ ਆਏ ਨੇ। ਵੱਖ-ਵੱਖ ਚੀਜ਼ਾਂ ਨੇ ਤੁਹਾਨੂੰ ਜੋ ਕਿ ਪੰਜਾਬੀ ਘਰ ਦੀ ਰਸੋਈ ਦੀਆਂ ਇੱਥੇ ਮਿਲ ਜਾਣਗੀਆਂ। ਚਾਹੇ ਆਈਸਕ੍ਰੀਮ ਦੀ ਗੱਲ ਕਰੀਏ, ਬਿਲਕੁਲ ਸਪੈਸ਼ਲ ਆਈਸਕ੍ਰੀਮ ਇੱਥੇ ਮਿਲ ਜਾਵੇਗੀ। ਹੋਰ ਵੀ ਘਰ ਦੇ ਪਕਵਾਨ ਨੇ ਜੋ ਇਸ ਪੂਰੀ ਸਟਰੀਟ ਦੇ ਉੱਤੇ ਕਾਫੀ ਜ਼ਿਆਦਾ, ਤਕਰੀਬਨ ਜੇ ਗੱਲ ਕਰੀਏ ਤੇ 15 ਤੋਂ 20 ਕਾਰਟਸ ਨੇ ਜੋ ਕਿ ਅਜਿਹੀਆਂ ਹੀ ਲੱਗੀਆਂ ਹੁੰਦੀਆਂ ਨੇ, ਜਿਸ ਦੇ ਵਿੱਚ ਕਿ ਘਰ ਦਾ ਖਾਣਾ ਜੋ ਕਿ ਪੰਜਾਬੀ ਰਸੋਈ, ਖਾਸ ਕਰਕੇ ਪੰਜਾਬੀ ਰਵਾਇਤੀ ਖਾਣੇ ਨੇ ਜੋ ਘਰ ਦੀ ਰਸੋਈ ਦੇ ਵਿੱਚ ਬਣਦੇ ਨੇ, ਉਹੀ ਲਗਾਏ ਜਾਂਦੇ ਨੇ। ਅੱਗੇ ਦੇਖਦੇ ਹਾਂ ਬਿਲਕੁਲ ਹੋਰ ਵੀ ਬਿਲਕੁਲ ਦੇਖ ਸਕਦੇ ਹੋ, ਹੁਣ ਘਰ ਦਾ ਸਵਾਦ ਹੈ, ਥਾਲੀ ਬਣਾਈ ਜਾਂਦੀ ਹੈ, ਕੜੀ ਚਾਵਲ, ਰਾਜਮਾ ਚਾਵਲ ਹੈ, ਕੰਮ ਕਰ ਰਹੇ ਨੇ ਔਰ ਜੋ ਵੈਨ ਹੈ ਇਸੇ ਤਰੀਕੇ ਦੇ ਨਾਲ ਤਿਆਰ ਕਰਵਾਈ ਹੋਈ ਹੈ ਔਰ ਲੋਕ ਹੈ ਜੋ ਦੂਰੋਂ ਦੂਰੋਂ ਆਉਂਦੇ ਨੇ ਇੱਥੇ ਖਾਣਾ ਖਾਣ ਦੇ ਲਈ, ਘਰ ਦਾ ਖਾਣਾ ਖਾਣ ਦੇ ਲਈ। ਲੰਚ ਸਮਾਂ ਹੋ ਜਾਂਦਾ ਵਾ, ਦੁਪਹਿਰ ਦਾ ਸਮਾਂ, ਇੱਥੇ ਲੋਕ ਹੈ ਜੋ ਜ਼ਿਆਦਾ ਗਿਣਤੀ ਦੇ ਵਿੱਚ ਆਉਂਦੇ ਨੇ ਕਿਉਂਕਿ ਇੱਕ ਆਪਸ਼ਨ ਹੈ ਜੋ ਵਧੀਆ ਮਿਲ ਜਾਂਦੀ ਵਾ। ਫਾਸਟ ਫੂਡ ਨਹੀਂ ਖਾਣਾ ਪੈਂਦਾ, ਘਰੋਂ ਖਾਣਾ ਬਣ ਕੇ ਆਇਆ ਹੁੰਦਾ ਵਾ ਔਰ ਲੋਕਾਂ ਨੂੰ ਸਹੂਲਤ ਹੋ ਜਾਂਦੀ ਹੈ ਕਿਉਂਕਿ ਮਹਿੰਗੇ ਮਹਿੰਗੇ ਖਾਣ ਨਾਲੋਂ ਇਹ ਕਾਫੀ ਜ਼ਿਆਦਾ ਜੋ ਕਿ ਸਸਤਾ ਵੀ ਪੈਂਦਾ ਵਾ। ਸਾਰੇ ਵੱਖ-ਵੱਖ ਤਰ੍ਹਾਂ ਦੇ ਲੋਕ ਇੱਥੇ ਆਉਂਦੇ ਨੇ ਔਰ ਆਪਣਾ ਖਾਣਾ ਖਾਂਦੇ। ਦੇਖ ਸਕਦੇ ਹੋ ਕਿ ਖਾਣਾ ਬਣਾਇਆ ਜਾ ਰਿਹਾ ਵਾ ਤਸਵੀਰਾਂ ਦੇ ਵਿੱਚ, ਸਾਗ ਵੈ, ਰੋਟੀਆਂ ਨੇ, ਇੱਥੇ ਸਾਫ ਸਫਾਈ ਦੇ ਨਾਲ ਪੂਰਾ ਘਰੋਂ ਵੀ ਤਿਆਰ ਕਰਕੇ ਲਿਆਂਦੇ ਨੇ, ਨਾਲ ਦੀ ਨਾਲ ਗਰਮ ਗਰਮ ਵੀ ਤਿਆਰ ਹੁੰਦਾ ਔਰ ਲੋਕ ਵੀ ਇੱਥੇ ਖਾਣ ਆਉਂਦੇ ਨੇ ਔਰ ਲੋਕਾਂ ਦੇ ਵੱਲੋਂ ਵੀ ਜੋ ਕਿ ਇੱਥੇ ਆਉਂਦੇ ਨੇ ਔਰ ਖਾਇਆ ਜਾਂਦਾ ਵਾ। ਸੋ ਬਿਲਕੁਲ ਤੁਹਾਨੂੰ ਅੱਜ ਜੋ ਹਿਸਟਰੀ ਦਿਖਾਈ ਹੈ, ਜੋ ਕਿ ਲੁਧਿਆਣਾ ਦੇ ਲੋਧੀ ਕਲੱਬ ਰੋਡ ਹੈ, ਜੋ ਕਿ ਪੱਖੋਵਾਲ ਰੋਡ ਅਤੇ ਜੋ ਫਿਰੋਜ਼ਪੁਰ ਰੋਡ ਤੋਂ ਆਪਸ ਦੇ ਵਿੱਚ ਰੋਡ ਇਹ ਜੋੜਦਾ ਵਾ। ਇਸ ਰੋਡ ਦੇ ਉੱਤੇ ਤਕਰੀਬਨ ਤੁਹਾਨੂੰ 15 ਤੋਂ 20 ਅਜਿਹੀਆਂ ਕਾਰਟਸ ਮਿਲ ਜਾਣਗੀਆਂ ਜਿੱਥੇ ਕਿ ਪੰਜਾਬੀ ਰਵਾਇਤੀ ਘਰ ਦੀ ਰਸੋਈ ਦਾ ਖਾਣਾ, ਪੰਜਾਬੀ ਰਵਾਇਤੀ ਖਾਣਾ ਵਾ, ਇੱਥੇ ਹਰ ਕਿਸੇ ਦੇ ਵੱਲੋਂ, ਪੰਜਾਬੀ ਭਰਾਵਾਂ ਭੈਣਾਂ ਦੇ ਵੱਲੋਂ ਲਗਾਇਆ ਗਿਆ ਵਾ। ਔਰ ਜ਼ਰੂਰ ਇੱਥੇ ਇੱਕ ਵਾਰ ਆਓ, ਜੋ ਘਰ ਦਾ ਫੂਡ ਹੈ ਇਸ ਨੂੰ ਜ਼ਰੂਰ ਇੱਕ ਵਾਰ ਤੁਸੀਂ ਟੇਸਟ ਕਰਕੇ ਜ਼ਰੂਰ ਦੇਖੋ। ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।